ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਦੀ ਪ੍ਰੈਸ ਕਾਨਫਰੰਸ 'ਚ?
ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜੋ ਅੱਜ ਪ੍ਰੈਸ ਕਾਨਫਰੰਸ ਆ, ਪਰਸੋਂ ਹਨਾ ਕਿਤੇ ਕੁਝ ਚੰਦ ਬੰਦੇ, ਪੂਰਾ ਬਾਜ਼ਾਰ ਨਹੀਂ ਕਹਿ ਸਕਦਾ ਮੈਂ, ਕਿਉਂਕਿ ਵਿੱਚੋਂ ਬਾਜ਼ਾਰ ਦਾ ਬੜਾ ਖੁਸ਼ ਆ। ਕਈ ਬੰਦੇ ਦੁਕਾਨਦਾਰ ਨੂੰ ਕੱਲ੍ਹ ਦੇ ਫੋਨ ਆਏ ਆ ਕਿ ਮਹਾਰਾਜ ਤੂੰ ਬੜਾ ਵਧੀਆ ਕਦਮ ਕੀਤਾ ਵਾ, ਅਸੀਂ ਤੁਹਾਡੇ ਨਾਲ ਸਟੈਂਡ ਵਾਲੇ। ਇਹ ਚੰਦ ਉਹ ਬੰਦੇ ਆ ਜਿਹੜੇ ਇਹਨਾਂ ਵਪਾਰ ਕਰਦੇ ਪਏ ਆ, ਜਿਹੜੇ ਉਹਦੇ ਨਾਲ ਮਤਲਬ ਰੋਟੀ ਇੱਕ ਚੱਲਦੀ ਪਈ ਆ। ਇਹ ਬੰਦੇ ਡੀ ਸਾਹਿਬ ਕੋਲ ਗਏ ਆ ਕਿ ਸਾਨੂੰ ਧਮਕੀ ਆ ਰਹੀ, ਸਾਨੂੰ ਬਲੈਕਮੇਲ ਕਰ। ਦੱਸੋ ਕਾਹਦਾ ਬਲੈਕਮੇਲ ਕਰ ਰਹੇ ਜੀ? ਅਸੀਂ ਆਪਣਾ ਹੱਕ ਮੰਗ ਰਹੇ ਆ, ਕੋਈ ਬਲੈਕਮੇਲ ਨਹੀਂ ਕਰਦੇ ਪਏ। ਜੇ ਤੈਨੂੰ ਇੰਨਾ ਹੀ ਆ, ਇੱਕ ਨੇ ਬੜੀ ਵੱਡੀ ਗੱਲ ਕਹੀ ਆ, ਕਹਿੰਦਾ ਮੈਂ ਤਾਂ ਬੜਾ ਢੀਠ ਬੰਦਾ ਜੀ, ਜਿਹੜਾ ਫਿਰ ਮੈਂ ਗੱਲ ਨਹੀਂ ਮੰਨੀ। ਬਿਲਕੁਲ ਸਹੀ ਕਹਿ ਰਿਹਾ, ਢੀਠ ਹੈ ਜੀ ਇਹ ਬੰਦਾ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਇਹ ਜਗ੍ਹਾ ਨਹੀਂ ਛੱਡਦਾ ਪਿਆ। ਬਿਲਕੁਲ ਬੜੇ ਵਧੀਆ ਢੀਠ ਆ, ਬਹੁਤ ਢੀਠ ਬੰਦਾ ਵਾ। ਪਰ ਅਸੀਂ ਆਪਣੇ ਹੱਕ ਲੈਣ ਜਾਣਦੇ ਆ, ਕਿਉਂਕਿ ਅਸੀਂ ਬਾਬਾ ਸਾਹਿਬ ਅੰਬੇਦਕਰ ਦੀ ਔਲਾਦ ਆ, ਜੇ ਅਹ, ਬਾਬਾ ਸਾਹਿਬ ਅੰਬੇਦਕਰ ਦੀ ਔਲਾਦ ਆ, ਅਸੀਂ ਆਪਣਾ ਹੱਕ ਲੈਣਾ ਜਾਣਦੇ ਕਿੱਦਾਂ ਜਾਣ ਲੈਣਾ। ਇੱਕ ਨੇ ਗੱਲ ਹੋਰ ਕਹੀ ਆ ਕਿ ਜੇ ਮੇਰੇ ਕੋਲ ਜਗ੍ਹਾ ਵਗਦੀ ਹੋਵੇ ਐਸੀ ਭਾਈਚਾਰੇ ਦੀ, ਮਜ਼ਲੂਮ ਲੈਣ ਦੀ, ਤੇ ਮੇਰੇ ਤੇ ਪਰਚਾ ਦਿੱਤਾ ਜਾਵੇ। ਜਿਹਦਾ ਜ਼ਿਆਦਾ ਗਵਾਹ ਰਣਜੀਤ ਸਿੰਘ, ਜਿਹਨੇ ਸਾਢੇ ਛੇ ਕਿੱਲੇ ਇਹਨੇ ਮਿੱਟੀ ਪੱਟਣ ਵਾਸਤੇ ਲਈ ਆ, ਤੇ ਅੱਜ ਤੁਹਾਨੂੰ ਆਪਣੀ ਜਵਾਨੀ ਦੱਸਣਗੇ, ਮਿੱਟੀ ਪੱਟਣ ਲਈ ਅੱਜ ਤੋਂ ਛੱਡੀ ਨਹੀਂ ਆ। ਸਾਢੇ ਛੇ ਕਿੱਲੇ ਨੰਬਰਾਂ ਹੇਰ ਫੇਰ ਕਰਕੇ ਇਹਨੇ ਜਗ੍ਹਾ ਖਤਮ ਕੀਤੀ ਆ।
ਸਰ, ਟੋਟਲ ਤੁਸੀਂ ਇੱਕ ਸੌ ਪਚਾਸੀ ਕਿੱਲੇ ਕਹਿ ਰਹੇ ਆ, ਤੇ ਉਦੋਂ ਵਿਸ਼ਾਲ ਸੋਨੀ ਜੀ ਨੇ ਡੀਸੀ ਸਾਹਿਬ ਸਾਹਮਣੇ ਕਿਹਾ ਵਾ ਕਿ ਕੋਈ ਇੱਕ ਇੰਚ ਵੀ ਜਗ੍ਹਾ ਉਹਨਾਂ ਨੇ ਨਹੀਂ ਨੱਪੀ, ਇੱਕ ਢਾਈ ਕਿੱਲੇ ਜਗ੍ਹਾ ਸੀ ਜਿਹੜੀ ਪੰਜਾਬ ਸਰਕਾਰ ਨੂੰ ਵਾਪਸ ਕਰਤੀ ਆ, ਬਾਕੀ ਸਾਰੀ ਅੱਸੀ ਨੱਬੇ ਕਿੱਲੇ ਉਹਨਾਂ ਦੀ ਮਾਲਕੀ ਆ। ਤੁਸੀਂ ਕਿੱਦਾਂ ਦਾਅਵਾ ਕਰਦੇ ਹੋ ਇੱਕ ਸੌ ਪਚਾਸੀ ਕਿੱਲੇ ਉਹਨਾਂ ਕੋਲ ਆ?
ਦੱਸੋ, ਅਸੀਂ ਕੋਈ ਅਨਪੜ੍ਹ ਥੋੜ੍ਹਾ ਆ ਗਏ ਜੀ, ਪੜ੍ਹੇ ਲਿਖੇ ਹੀ ਬੰਦੇ ਨੇ। ਪੂਰੀ ਨੱਬੇ ਕਿੱਲੇ ਦੀ ਢਾਈ ਕਿੱਲੇ ਸਰਕਾਰ ਸੀ ਆ ਗਈ, ਸਿਰਫ ਢਾਈ ਕਿੱਲੇ ਹੀ ਆ ਗਈ। ਇਹਨੇ ਕੀ ਕੀਤਾ ਵਾ, ਇਹਨਾਂ ਦੇ ਕੁਝ ਅਫਸਰ ਸਰਕਾਰੀ ਅਦਾਰੇ ਦੀ ਇਹਦਾ ਚੱਲਦੀ ਸੀਗੀ, ਇਹਨਾਂ ਸਰਕਾਰੀ ਅਦਾਰੇ 'ਚ ਵਾਧੇ ਘਾਟੇ ਕਰਕੇ ਉਹ ਨੰਬਰ ਮਾਲਕੀ ਸ਼ੋਅ ਕਰਾ ਕੇ ਰਜਿਸਟਰੀਆਂ ਕਰਾਈਆਂ ਵਾ। ਉੱਨੀ ਸੌ ਪਚੱਤਰ ਦੀ ਰਜਿਸਟਰੀਆਂ ਆਈਆਂ, ਉੱਨੀ ਸੌ ਬਾਨਵੇਂ ਕੈਂਸਲ ਹੋ ਗਈਆਂ। ਜਿਹਨੇ ਪਚੱਤਰ ਦੀ ਰਜਿਸਟਰੀਆਂ ਦਿਖਾਈ ਜਾਂਦਾ ਵਾ ਕਿ ਆਹ ਦੇਖੋ ਉੱਨੀ ਸੌ ਪਚੱਤਰ ਨਾਲ ਰਜਿਸਟਰੀਆਂ ਕਰਾਈਆਂ, ਜਿਹਨੇ ਉੱਨੀ ਸੌ ਪਚਾਨਵੇਂ ਦਾ ਬਾਨਵੇਂ ਕੈਂਸਲ ਹੋਈਆਂ, ਉਹ ਸਾਨੂੰ ਦਿਖਾਉਂਦਾ ਨਹੀਂ ਪਿਆ।
ਤੁਹਾਡੇ ਕਹਿਣ ਦਾ ਮਤਲਬ ਕਾਗਜ਼ਾਂ 'ਚ ਹੇਰ ਫੇਰ ਕਰਕੇ ਸਾਰਾ ਕੁਝ ਕੀਤਾ?
ਬਿਲਕੁਲ ਫੇਰ ਸਹੀ ਹੈ, ਪੂਰਾ ਕਾਗਜ਼ ਹੇਰ ਫੇਰ ਹੈ ਜੀ। ਅਸੀਂ ਉਹਨੂੰ ਚੇਤਾਵਨੀ ਦਿੰਦੇ ਹਾਂ ਕਿ ਹਟ ਜਾ, ਜਦੋਂ ਗਰੀਬ ਦੀ ਹਾਲ ਲੱਗਦੀ ਨਾ ਤੇ ਕੱਖ ਨਹੀਂ ਹੁੰਦਾ ਬੰਦੇ ਦਾ। ਉਹ ਆਹ ਦੇਖੋ ਵਿਚਾਰਾ ਬੰਦਾ, ਇਹ ਪਿਛਲੇ ਦਿਨ ਐਕਸੀਡੈਂਟ ਹੋ ਗਿਆ, ਸੰਤ ਸ਼ਾਹ ਦਾ ਵੀ ਐਕਸੀਡੈਂਟ ਵੀ ਆਪ ਕਰਾਇਆ, ਟਰਾਲੀ ਤੋਂ ਮਾਰ ਗਿਆ, ਇਹਦਾ ਹੰਸ ਵੀ ਟੁੱਟ ਗਿਆ। ਇਹਦਾ ਕੋਈ ਇਹਨੂੰ ਪਤਾ ਸੀਗਾ ਚੰਦ ਬੰਦੇ ਹਾਲੇ ਪੈਰਵਾਈ ਕਰਦੇ ਆ, ਤੇ ਇਹਨੂੰ ਮੈਨੂੰ ਲੱਗਦਾ ਉਹਦਾ ਐਕਸੀਡੈਂਟ ਕਰਾਤਾ। ਹੁਣ ਇਹ ਪਰਚੇ ਦੀ ਗੱਲ ਕੀਤੀ ਨਾ ਪ੍ਰਸ਼ਾਸਨ ਅੱਗੇ ਕਿ ਸਾਡੇ ਤੇ ਪਰਚਾ ਦਿੱਤਾ ਜਾਵੇ।
ਕਿ ਪਰਚਾ ਚਾਹੀਏ ਜੀ, ਜਗ੍ਹਾ ਸ਼ੋਅ ਕਰਾ ਦੇ। ਅਸੀਂ ਸ਼ੋਅ ਕਰਾਵਾਂਗੇ ਜੀ। ਅੱਜ ਕੁਝ ਬੰਦੇ ਹਾਲੇ ਆਏ ਨਹੀਂ ਆ, ਉਹ ਵੀ ਆਉਗੇ। ਤੇਤੀ ਤੋਂ ਤੇਤੀ ਬੰਦੇ ਮੈਂ ਸ਼ੋਅ ਕਰਾਉਂਗਾ, ਇਹਨਾਂ ਦੇ ਪਰਚਾ ਨਹੀਂ ਦੇ ਇੱਕ ਜਗ੍ਹਾ ਤੇ ਉਹ ਇੱਕ ਇੱਕ ਨੱਬੇ ਕਿੱਲੇ ਕਿੱਥੋਂ ਹੋ ਗਏ?
ਆਹ।
ਨਾਰ ਸਾਹਿਬ, ਜਿਹੜੇ ਤੁਸੀਂ ਤੇਤੀ ਬੰਦਿਆਂ ਦਾ ਦਾਅਵਾ ਕੀਤਾ ਵਾ ਕਿ ਉਹਨਾਂ ਕੋਲ ਜਗ੍ਹਾ ਜਿਹੜੀ ਇਹਨਾਂ ਦੀ ਕਬਜ਼ਾ ਕੀਤਾ ਪਿਆ ਵਾ, ਉਹ ਤੇਤੀ ਬੰਦੇ ਸਾਹਮਣੇ ਆਣਗੇ?
ਆਉਣਗੇ ਜੀ, ਪੂਰੇ ਆਉਣਗੇ। ਉਹਨਾਂ ਦੇ ਕੁਝ ਮਰ ਗਏ ਆ, ਉਹਨਾਂ ਦੇ ਜਿਹੜੇ ਪਰਿਵਾਰ ਆ ਉਹ ਆਉਣਗੇ।
ਕੋਈ ਡਰਾਏ ਧਮਕਾਏ।
ਹਾਂ, ਕੋਈ ਡਰਾ ਇਹਨੇ ਸਭ ਪਤਾ ਕੀ ਕਰਦੇ ਸੀ, ਜਦੋਂ ਬੰਦਾ ਆਪਣੀ ਜਗ੍ਹਾ ਜਾਂਦਾ ਸੀਗਾ ਤੇ ਵੀ ਇਹ ਚੰਗੀ ਚੱਲਦੀ ਸੀਗੀ, ਇਹਨੇ ਪੁਲਿਸ ਬੁਲਾ ਕੇ ਉਹਨਾਂ ਕੁੱਟ ਮਾਰ ਕੇ ਡਰਾਇਆ ਪੂਰਾ, ਉਹਦੇ ਜਾ ਡਰੇ ਪਏ ਆ। ਉਹ ਹੋਰ ਉਹਦਾ ਸਹਿਮ ਕੇ ਆ ਸਹਿਮ ਦੇ ਬੰਦੇ ਆ ਰਹੇ ਆ, ਅਸੀਂ ਇਕੱਠੇ ਕਰ ਰਹੇ ਆ। ਦੂਜੀ ਗੱਲ ਇਹ ਦੁਕਾਨਦਾਰ ਕਹਿੰਦੇ ਡਰ ਡਰ ਦਾ ਮਾਹੌਲ ਆ, ਅਸੀਂ ਕਿਸੇ ਨਾਲ ਕੋਈ ਵਾਧਾ ਘਾਟਾ ਨਹੀਂ ਕਰਨਾ, ਨਾ ਸਾਨੂੰ ਲੋੜ ਆ। ਅਸੀਂ ਹਰ ਇੱਕ ਹੱਥ ਜੋੜ ਕੇ ਕਿਹਾ ਵਾ ਕਿ ਸਾਡਾ ਸਾਥ ਦਿਓ। ਲੜਾਈ ਹੈ ਗਰੀਬ ਤੇ ਅਮੀਰ ਦੀ ਲੜਾਈ ਆ, ਗਰੀਬ ਦੇ ਹੱਕਾਂ ਵਾਸਤੇ ਲੜਾਈ ਆ। ਅੱਜ ਦੁਕਾਨਦਾਰ ਸਾਡਾ ਸਾਥ ਦੇਣਗੇ, ਕੱਲ੍ਹ ਨੂੰ ਕਿਸੇ ਦੁਕਾਨਦਾਰ ਤਾਂ ਹਵੀ ਨਵੀਂ ਹੁੰਦੀ ਆ ਤੇ ਸਾਡੀ ਪਾਰਟੀ ਪੂਰਾ ਤਨ ਮਨ ਨਾਲ ਸਟੈਂਡ ਲਵੇਗੀ, ਉਹਦਾ ਪੂਰੇ ਪੈਰਵੀ ਕਰੇਗੀ। ਸਾਡੀ ਹੁਣ ਵੀ ਹੱਥ ਜੋੜ ਕੇ ਬੇਨਤੀ ਦੁਕਾਨਦਾਰਾਂ ਨੂੰ, ਰਿਕਸ਼ੇ ਵਾਲਿਆਂ ਨੂੰ, ਰੇਹੜੀ ਵਾਲਿਆਂ ਨੂੰ, ਸਬਜ਼ੀ ਮੰਡੀ ਵਾਲਿਆਂ ਨੂੰ, ਕਿ ਬੱਸ ਸਟੈਂਡ ਵਾਲਿਆਂ ਨੂੰ ਕਿ ਸਾਡਾ ਜੇ ਸਾਡਾ ਸਾਥ ਦੇਣ। ਕੱਲ੍ਹ ਬੰਦ ਕਰਕੇ ਨੌ ਤੋਂ ਪੰਜ, ਨੌ ਤੋਂ ਪੰਜ ਕੱਲ੍ਹ ਬੰਦ ਕਰਕੇ ਸਾਡਾ ਸਾਥ ਦੇਣ ਔਰ ਗਰੀਬ ਅਮੀਰ ਦੀ ਲੜਾਈ 'ਚ ਗਰੀਬ ਦੀ ਜਿੱਤ ਹੋਣੀ ਚਾਹੀਦੀ ਹੈ, ਸੱਚ ਦੀ ਜਿੱਤ ਹੋਣੀ ਚਾਹੀਦੀ ਆ। ਜੇਕਰ ਫੇਰ ਸਾਡਾ ਪ੍ਰਸ਼ਾਸਨ ਨਹੀਂ ਕੱਲ੍ਹ ਦੇ ਬਾਅਦ ਸੁਣਦਾ ਤੇ ਸੋਮਵਾਰ ਤੋਂ ਅੱਜ ਅਸੀਂ ਇਸ ਮੈਂ ਤੁਹਾਡੇ ਨਾਲ ਮਾਝੇ ਨਾਲ ਦੱਸਣਾ ਚਾਹੁੰਦੇ ਹਾਂ, ਸੋਮਵਾਰ ਤੋਂ ਡੇਲੀ ਨੌ ਤੋਂ ਪੰਜ ਸ਼ਹੀਦ ਭਗਤ ਸਿੰਘ ਤੋਂ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ, ਜਦ ਤੱਕ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਹੱਲ ਨਹੀਂ ਹੁੰਦਾ। ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰੇ ਵਾਲਮੀਕੀ।
ਕੀ ਕੀ ਨਾਮ ਆ ਤੁਹਾਡਾ ਭਾਈ ਸਾਹਿਬ?
ਮੇਰਾ ਨਾਮ ਰਣਜੀਤ ਸਿੰਘ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਡੋਗਰਾਲ ਜੀ।
ਤੁਹਾਡੀ ਕਿਹੜੀ ਜ਼ਮੀਨ ਤੇ ਕਿਸ ਨੇ ਕਬਜ਼ਾ ਕੀਤਾ ਹੈ?
ਸਾਡੀ ਜ਼ਮੀਨ ਜੀ ਸੋਨੀ ਦੇ ਭੱਠੇ ਤੇ ਆ ਤੇ ਸੋਨੀ ਨੇ ਕਬਜ਼ਾ ਕੀਤਾ ਹੈ।
ਕਿੰਨਾ ਚਿਰ ਹੋਇਆ ਕਬਜ਼ੇ ਨੂੰ?
ਕਬਜ਼ਾ ਹੋਏ ਨੂੰ ਤਾਂ ਬਹੁਤ ਚਿਰ ਹੋ ਗਿਆ ਜੀ, ਪੈਂਤੀ ਚਾਲੀ ਸਾਲ ਹੋ ਗਿਆ।
ਕਿੰਨੀ ਜਗ੍ਹਾ ਵਾ?
ਜਗ੍ਹਾ ਸਾਢੇ ਛੇ ਕਿੱਲੇ ਆ ਜੀ।
ਤੇ ਤੁਸੀਂ ਕੋਈ ਆਵਾਜ਼ ਨਹੀਂ ਉਠਾਈ ਉਹਨਾਂ ਦੇ ਖਿਲਾਫ?
ਮਹਾਰਾਜ, ਸਾਡੇ ਬਜ਼ੁਰਗਾਂ ਕੋ ਪੈਲੀ ਇਹਨਾਂ ਨੇ ਮਿੱਟੀ ਪੱਟਣ ਲਈ ਲੈ ਲਈ ਆ ਤੇ ਇਹਨੇ ਮੁੜ ਕੇ ਛੱਡੀ ਨਹੀਂ।
ਹੂੰ ਹੂੰ।
ਅਸੀਂ ਇੱਕ ਦੋ ਵਾਰੀ ਛਡਾਉਣ ਗਏ ਆ, ਕਦੀ ਸਾਨੂੰ ਬੰਦੇ ਪਵਾ ਦਿੰਦਾ ਸੀ, ਕਦੀ ਸਾਨੂੰ ਪੁਲਿਸ ਪਵਾ ਦਿੰਦਾ ਸੀ ਤੇ ਇਹਨੇ ਸਾਡੀ ਪੈਲੀ ਨਹੀਂ ਛੱਡੀ। ਬਜ਼ੁਰਗਾਂ ਨੂੰ ਕਹਿੰਦਾ ਸੀ ਤੁਹਾਨੂੰ ਮਿੱਟੀ ਪੱਟ ਕੇ ਮੈਂ ਪੱਧਰੀ ਕਰਕੇ ਦਊਂਗਾ, ਇਹਨੇ ਕੋਈ ਪੱਧਰੀ ਕਰਕੇ ਨਹੀਂ ਦਿੱਤੀ, ਕੋਈ ਕੁਛ ਨਹੀਂ ਕਰਕੇ ਦਿੱਤਾ, ਕੋਈ ਛੱਡੀ ਨਹੀਂ ਇਹਨੇ।
ਪਰ ਸੋਨੀ ਨੇ ਜਦੋਂ ਡੀਸੀ ਸਾਹਿਬ ਨੂੰ ਮਿਲੇ ਆ ਤੇ ਉਹਨਾਂ ਨੇ ਇਹੀ ਕਿਹਾ ਕਿ ਮੇਰੀ ਉੱਥੇ ਕੋਈ ਜ਼ਮੀਨ ਨਹੀਂ, ਸਾਰੀ ਮੇਰੀ ਮਾਲਕੀ, ਕੋਈ ਐਸਸੀ ਕੋਟੇ ਦੀ ਜਾਂ ਕਿਸੇ ਦੀ ਵੀ ਮੈਂ ਜ਼ਮੀਨ ਨਹੀਂ ਲਿੱਤੀ ਨਾ ਨੱਪੀ ਆ।
ਨਹੀਂ ਜੀ, ਇਹਨੇ ਜ਼ਮੀਨ ਬਹੁਤ ਘਰਾਂ ਦੀ ਨੱਪੀ ਪਈ ਆ ਉੱਥੇ।
ਹੋਰ ਬੰਦੇ ਸਾਹਮਣੇ ਆ ਸਕਦਾ ਹੈ?
ਉਹ ਬਿੱਲਾ ਆ ਜੀ, ਬਿੱਲਾ ਮਰ ਗਿਆ ਵਾ ਮਤਾਬਗੜ੍ਹ ਦਾ, ਉਹਦੀ ਅਠਾਰਾਂ ਕਿੱਲੇ ਜ਼ਮੀਨ ਨੱਪੀ ਪਈ ਆ।
ਹੂੰ।
ਫੇਰ ਈਸ਼ਰ ਸਿੰਘ ਦਾ ਪਰਲੇ ਨੌ ਪਿੰਡ ਦਾ, ਉਹਦੀਆਂ ਵਿਚਾਰੇ ਦੀਆਂ ਚਾਰ ਪੰਜ ਕੁੜੀਆਂ ਸੀ, ਉਹਦੀ ਜ਼ਮੀਨ ਇਹਨੇ ਨੱਪੀ ਪਈ ਆ ਛੇ ਸਾਢੇ ਛੇ ਕਿੱਲੇ।
ਹੋਰ
ਫਿਰ ਸੁੱਖਾ ਆ ਮਤਾਬਗੜ੍ਹ ਦਾ ਵੀ ਮਰ ਗਿਆ, ਉਹਦੀ ਜ਼ਮੀਨ ਇਹਨੇ ਨੱਪੀ ਪਈ ਆ।
ਹੁਣ ਤੁਹਾਡੀ ਕੀ ਮੰਗ
ਲੈ ਲਓ, ਲੈ ਲਓ ਨਾ।
ਹੁਣ ਤੁਹਾਡੀ ਕੀ ਮੰਗ ਹੈ ਭਾਈ ਸਾਹਿਬ?
ਮੇਰੀ ਮਹਾਰਾਜ ਮੇਰੇ ਬਾਬੇ ਦੇ ਨਾਂ ਪੈਲੀ ਆ, ਲਾਲ ਸਿੰਘ ਸਨ ਆਫ ਅਮਰ ਸਿੰਘ।
ਹੁਣ ਤੁਸੀਂ ਕੀ ਮੰਗ ਰੱਖਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਮੰਗ ਇਹ ਰੱਖਦੇ ਹਾਂ ਜੀ ਸਾਡੇ ਪੈਲੀ ਛੁੱਟਣੀ ਚਾਹੀਦੀ ਆ, ਸਾਡੀ ਜਿਹੜੀ ਧਰਤੀ ਆ ਸਾਡੀ ਛੁੱਟਣੀ ਚਾਹੀਦੀ ਆ।
ਕਾਮਯਾਬ ਕੀਤੀ।
ਅਸੀਂ ਸਾਨੂੰ ਜਿੱਦਾਂ ਵੀ ਆ ਉਹ ਆਬਾਦ ਕੀਤੀ ਜਾਵੇ।